ਪਾਓ ਰੌਲਾ। ਜ਼ਿੰਦਾਬਾਦ, ਜ਼ਿੰਦਾਬਾਦ। ਮੁਰਦਾਬਾਦ।
ਐਡਮਿਨਿਸਟ੍ਰੇਸ਼ਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਹਾਲੀ ਐਡਮਿਨਿਸਟ੍ਰੇਸ਼ਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਹਾਲੀ ਐਡਮਿਨਿਸਟ੍ਰੇਸ਼ਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡਾਕਟਰ ਬਵਨੀਤ ਭਾਰਤੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡਾਕਟਰ ਬਵਨੀਤ ਭਾਰਤੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਜ਼ਿੰਦਾਬਾਦ, ਜ਼ਿੰਦਾਬਾਦ।
ਆਪਣਾ ਨਾਮ, ਡੈਜਿਗਨੇਸ਼ਨ।
ਮੇਰਾ ਨਾਮ ਜਗਜੀਵਨ ਸਿੰਘ ਹੈ ਜੀ। ਮੈਂ ਸੂਬਾ ਜਨਰਲ ਸਕੱਤਰ ਹਾਂ ਯੂਨਾਈਟਿਡ ਨਰਸ ਐਸੋਸੀਏਸ਼ਨ ਪੰਜਾਬ ਤੇ ਜੀਐਮਸੀਐਚ ਨਰਸਿੰਗ ਐਸੋਸੀਏਸ਼ਨ ਚ ਮੈਂ ਵਾਈਸ ਪ੍ਰੈਜ਼ੀਡੈਂਟ ਹਾਂ।
ਅੱਜ ਦਾ ਕੀ ਮੁੱਦਾ ਸੀ ਅੱਜ?
ਅੱਜ ਦਾ ਮੁੱਦਾ ਸੀਗਾ ਜੀ, ਅ, ਜਿਵੇਂ ਕਿ ਸਾਰੇ ਜਾਣਦੇ ਆ ਪਹਿਲਾਂ ਵੀ ਸਾਡਾ ਸ਼ਾਂਤਮਈ ਧਰਨਾ ਪ੍ਰਦਰਸ਼ਨ ਜਿਹੜਾ ਤਿੰਨੋਂ ਮੈਡੀਕਲ ਕਾਲਜਾਂ 'ਚ ਚੱਲ ਰਿਹਾ ਛਿਆਲੀ ਸੌ ਗ੍ਰੇਡ ਪੇ ਨੂੰ ਲੈ ਕੇ, ਔਰ ਸਾਡੀ ਬੜੀ ਸਾਰਥਕ ਗੱਲਬਾਤ ਉਹਦੇ ਨਾਲ ਜਿਹੜੀ ਰਿਲੇਟਡ ਹੈ ਉਹ ਸਰਕਾਰ ਦੇ ਨਾਲ ਹੋ ਰਹੀ ਆ, ਔਰ ਸਾਡੀ ਸਰਕਾਰ ਵੀ ਜਿਹੜੀ ਆ ਉਹ ਬੜੇ ਪੇਸ਼ੈਂਟਲੀ ਔਰ ਬੜੇ ਵਧੀਆ ਤਰੀਕੇ ਦੇ ਨਾਲ ਸਰਕਾਰ ਸਾਡੇ ਨਾਲ ਵਾਰਤਾਲਾਪ ਕਰ ਰਹੀ ਹੈ। ਅ, ਹੋਇਆ ਕਿ ਜੀ ਤੇਈ ਤਰੀਕ ਨੂੰ, ਐ- ਐਸੇ ਮਹੀਨੇ ਦੀ ਤੇਈ ਤਰੀਕ ਨੂੰ ਜਿਹੜੇ ਮੋਹਾਲੀ ਮੈਡੀਕਲ ਕਾਲਜ ਦੇ ਡਾਇਰੈਕਟਰ ਪ੍ਰਿੰਸੀਪਲ ਸਾਹਿਬਾਂ ਨੇ, ਉਹ ਸਾਡੇ ਧਰਨਾ ਸਥਲ ਤੇ ਜਿਹੜਾ ਸ਼ਾਂਤਮਈ ਚੱਲ ਰਿਹਾ ਔਰ ਸਰਕਾਰ ਦੀ ਨੌਲੇਜ ਦੇ ਵਿੱਚ ਹੈ, ਉਹ ਉੱਥੇ ਪਹੁੰਚਦੇ ਨੇ ਤੇ ਉੱਥੇ ਆ ਕੇ ਬੈਠੇ ਧਰਨਾ ਤੇ ਬੈਠੇ ਸਾਡੇ ਯੂਨੀਅਨ ਮੈਂਬਰਾਂ ਨੂੰ, ਸਾਡੇ ਸਟਾਫ ਨੂੰ ਭੱਦੀ ਸ਼ਬਦਾਵਲੀ ਬੋਲਦੇ ਆ ਔਰ ਉੱਥੇ ਸਾਡੇ ਲੱਗੇ ਯੂਨੀਅਨ ਦੇ ਬੈਨਰ ਔਰ ਸਾਰੇ ਜਿਹੜੇ ਪੋਸਟਰ ਉਹ ਫਾੜ ਦਿੰਦੇ ਆ। ਔਰ ਉਹ ਚੀਜ਼ ਜਿਹੜੀ ਆ ਸਾਨੂੰ ਮਤਲਬ ਵਧੀਆ ਨਹੀਂ ਲੱਗੀ। ਉਹ- ਉਹਨਾਂ ਦਾ ਜਿਹੜਾ ਵੈਸੇ ਵੀ ਪ੍ਰੋਫੈਸ਼ਨਲ ਕੋਈ ਵਰਤਾਰਾ ਨਹੀਂ ਹੈ ਔਰ ਐਡੇ ਵੱਡੇ ਅਹੁਦੇ ਤੇ ਬੈਠੇ ਇਹੋ ਜਿਹੀ ਹਸਤੀ ਨੂੰ ਜਿਹੜਾ ਇਹੋ ਜਿਹੀਆਂ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਦਾ ਜਿਹੜਾ ਸਾਰਾ ਧਰਨਾ ਪ੍ਰਦਰਸ਼ਨ ਚੱਲ ਰਿਹਾ।
ਜਿਹੜੇ ਅਖਬਾਰ 'ਚ ਤੁਹਾਡੀ ਜਿਹੜੀ ਪੇ ਗ੍ਰੇਡ ਕਢਾਇਆ ਗਿਆ ਸੀ, ਕਿ ਪੂਰਾ ਮਿਲਿਆ?
ਨਹੀਂ ਜੀ, ਉਸ ਚੀਜ਼ ਦੇ ਉੱਤੇ ਸਰਕਾਰ ਦੇ ਨਾਲ ਸਾਡੀ ਲਗਾਤਾਰ ਗੱਲਬਾਤ ਚੱਲ ਰਹੀ ਹੈ। ਸਰਕਾਰ ਇਸ ਚੀਜ਼ ਤੇ ਸਾਡੇ ਨਾਲ ਐਗਰੀ ਕਰਦੀ ਹੈ ਜੀ ਕਿ ਤੁਹਾਡਾ ਜਿਹੜਾ ਬਣਦਾ ਗ੍ਰੇਡ ਤੇ ਛਿਆਲੀ ਸੌ ਆ ਤੁਹਾਡਾ ਹੈ ਆ, ਪਰ ਉਹਦੇ ਵਾਸਤੇ ਮਤਲਬ ਕੋਈ ਢੁਕਵਾਂ ਹੱਲ ਜਿਹੜਾ ਲੱਭਣ ਵਾਸਤੇ ਸਰਕਾਰ ਨਾਲ ਲਗਾਤਾਰ ਸਾਡੀ ਯੂਨੀਅਨ ਦੀਆਂ ਮੀਟਿੰਗਾਂ ਜਾਰੀ ਨੇ ਔਰ ਅਸੀਂ ਆਪਣੇ ਸਰਕਾਰ ਦੇ ਬੜੇ ਸ਼ੁਕਰਗੁਜ਼ਾਰ ਹਾਂ, ਉਹ ਬੜੇ ਵਧੀਆ ਤਰੀਕੇ ਦੇ ਨਾਲ ਸਾਡੀ ਗੱਲਬਾਤ ਸੁਣ ਰਹੇ ਨੇ।
ਇੰਨੇ ਦਿਨਾਂ ਤੋਂ ਧਰਨਾ ਚੱਲ ਇਹ ਤੁਹਾਡਾ ਪ੍ਰੋਟੈਸਟ ਚੱਲ ਰਿਹਾ, ਕਿਉਂ ਨਹੀਂ ਇਹਨਾਂ ਨੂੰ ਸਮਝ ਲੱਗਦੀ?
ਅ, ਦੇਖੋ, ਚਲੋ ਜੀ, ਕੁਝ ਟੈਕਨੀਕਲ ਹੋ ਸਕਦੇ ਇਸ਼ੂਜ਼, ਉਹ ਸਾਡੀ ਸਰਕਾਰ ਦੇ ਨਾਲ ਜਿਹੜੀ ਗੱਲਬਾਤ ਚੱਲ ਰਹੀ ਹੈ ਉਹ ਕਰਦੇ ਪਏ ਸਾਡਾ ਗੱਲ। ਉਹਨਾਂ ਨੇ ਕਿਹਾ ਹੈ, ਭਰੋਸਾ ਦਿੱਤਾ ਕਿ ਅਸੀਂ ਤੁਹਾਡਾ ਜਿਹੜਾ ਇਸ ਚੀਜ਼ ਨੂੰ ਲੈ ਕੇ ਜਿਹੜਾ ਹੱਲ ਕਰਾਂਗੇ ਜਲਦੀ।